ਹਾਂਜੀ ਭਾਈ ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਹਜੇ-ਹਜੇ ਮਾਂ ਬੋਲੀ ਦਾ ਵੱਡਾ ਨੁਕਸਾਨ ਹੋਇਆ ਹੈ ਪਿਛਲੇ ਦਿਨੀ ਤੇ ਉਸੇ ਗੱਲ ਨੂੰ ਅੱਗੇ ਮੁੱਖ ਰੱਖਦੇ ਹੋਏ ਸੀਐਮ ਸਾਹਿਬ ਵਿਭਾਵਕ ਹੋ ਗਏ ਤੇ ਕਾਫੀ ਕੁਝ ਗੱਲਾਂ ਉਹਨਾਂ ਨੇ ਪੜਾਣੀਆਂ ਦਸੀਆਂ ਤੇ ਸੁਣਾਈਆਂ ਤੇ ਹੋਰ ਆਪਣੀ ਸਾਰੀ ਗੱਲ ਉਹਨਾਂ ਨੇ ਰੱਖੀ ਹੈ ਤੇ ਆਓ ਸੁਣੀਏ ਸਾਰੀ ਗੱਲਬਾਤ ਬੜਾ ਮੰਨ ਨੂੰ ਦੁੱਖ ਹੋਇਆ ਕਿ ਅਚਾਨਕ ਸਾਡੇ ਵਾਸ਼ਨਾ ਨੂੰ ਅਲੰਕਾਰ ਦੇਣ ਵਾਲਾ ਸਾਡੀਆਂ ਸਪੀਚਾਂ ਨੂੰ ਸਾਡੇ ਵਿਚਾਰ ਧਾਰਾ ਜਾਂ ਵਿਚਾਰ ਵਟਾਂਦਰਿਆਂ ਨੂੰ ਜਿੱਥੇ ਕੋਈ ਗੱਲ ਨਾ ਆਉਂਦੀ ਤਾਂ ਫਿਰ ਪਾਤਰ ਕੋਟ ਕਰ ਦਿਓ ਉਥੇ ਜੇ ਗੱਲ ਉਦਾਸ ਲੋਕਾਂ ਨੂੰ ਊਰਜਾ ਦੇਣ ਦੀ ਚਲਦੀ ਹੈ ਤਾਂ ਉਥੇ ਕਹਿ ਦਿਓ ਕਿ ਫੁੱਲਾਂ ਜੋਗੀ ਜ਼ਮੀਨ ਰੱਖੀ ਅਸੀਂ ਕਲਮਾਂ ਲੱਭ ਕੇ ਲਿਆਉਨੇ ਆ ਜੇ ਕੋਈ ਏ ਪੁੱਛਦਾ ਤੁਸੀਂ ਕੀ ਬਣੋਗੇ ਤੁਸੀਂ ਆਹ ਬਣੋਗੇ ਆਹ ਬਣ ਦੀ ਇੱਛਾ ਹੈ ਤਾਂ ਉੱਥੇ ਕਹਿ ਦਿਓ ਕਿ ਹਮੇਸ਼ਾ ਸੋਚਿਆ ਹੈ ਬਣੀਆਂ ਲੋਕਾਂ ਦੇ ਪਿਆਰ ਦੇ ਪਾਤਰ ਕਦੇ ਵੀ ਨਹੀਂ ਸੋਚਿਆ ਉਹ ਬਣਦੇ ਜਾਂ ਆਹ ਬਣਦੇ ਪਾਰਲੀਮੈਂਟ ਦੇ ਰਿਕਾਰਡ ਤੋਂ ਲੈ ਕੇ ਵਿਧਾਨ ਸਭਾ ਦੇ ਸਪੀਕਰ ਸਾਹਿਬ ਬੈਠੇ ਨੇ ਹਰ ਜਦੋਂ ਵੀ ਮੇਰਾ ਕੋਈ ਮੈਨੂੰ ਕੋਈ ਮੌਕਾ ਮਿਲਦਾ ਸੀ ਮੈਂ ਜ਼ਰੂਰ ਇਹ ਕੋਟ ਕਰਦਾ ਸੀ ਕਿ ਪਾਤਰ ਸਾਹਿਬ ਨੇ ਆ ਲਿਖਿਆ ਪਾਤਰ ਸਾਹਿਬ ਨੇ ਆ ਲਿਖਿਆ ਸੌਖੇ ਸ਼ਾਇਰ ਸੀਗੇ ਪੜਨ ਚ ਬਹੁਤ ਸੌਖੇ ਸੀ ਕੋਟ ਕਰਦੇ ਰਹਿੰਦੇ ਸੀ ਜਿਸ ਦਾ ਲੋਕਾਂ ਨੂੰ ਸਮਝ ਆਉਂਦੀ ਸੀ ਗੱਲ ਅਰਵੈਲ ਸਿੰਘ ਜੀ ਨੇ ਡਾਕਟਰ ਅਰਵੈਲ ਸਿੰਘ ਜੀ ਨੇ ਕਿਹਾ 43 ਪਾਸ਼ਾ ਮਾਂ ਜਿਹਨੂੰ ਟ੍ਰਾਂਸਲੇਟ ਕੀਤਾ ਗਿਆ ਅਨੁਵਾਦ ਹੋਇਆ ਬਹੁਤ ਸਾਰੀਆਂ ਹੋਰ ਪਾਸ਼ਾਆਂ ਵਿੱਚ ਵੀ ਅਨੁਵਾਦ ਹੋਣਾ ਹੈ ਕਿਉਂਕਿ ਕਵਿਤਾ ਉਹਨਾਂ ਦੀ ऐसी कविता रवानी की वाली कविता वो मर्द ही नहीं دریاਆਂਾਂ ਚ ਪਿੱਛੋਂ ਡੈਮ ਤੋਂ ਪਾਣੀ ਨਾ ਛੱਡੋ ਤਾਂ ਸੁੱਕ ਜਾਂਦੇ ਆ ਪਰ ਕਈ ਦਰਿਆ ਉਹ ਜਿਹੇ ਹੁੰਦੇ ਨੇ ਜਿਨ੍ਹਾਂ ਚ ਇਧਰੋਂ ਉਧਰੋਂ ਆ ਕੇ ਛੋਟੇ ਛੋਟੇ ਝਰਨੇ ਪੈਂਦੇ ਆ ਉਹਨਾਂ ਝਰਨਿਆਂ ਨੂੰ ਤੁਸੀਂ ਰੋਕ ਨਹੀਂ ਸਕਦੇ ਉਹ ਦਰਿਆ ਨੂੰ ਜਿੰਦਾ ਰੱਖਦੇ ਆ ਸੋ ਮੈਂ ਇਹ ਚਾਹਨਾ ਬਤੌਰ ਮੁੱਖ ਮੰਤਰੀ ਵੀ ਬਤੌਰ ਉਹਨਾਂ ਦਾ ਪ੍ਰਸ਼ੰਸਕ ਵੀ ਬਤਾਰ ਉਹਨਾਂ ਦਾ ਚੇਲਾ ਵੀ ਲਾ ਲਓ ਕਹਿ ਲਓ ਕਿਉਂਕਿ ਜਦੋਂ ਮੈਂ 92 ਚ ਲੁਧਿਆਣਾ ਆਇਆ ਸੀ ਆਸ਼ਾਪੁਰੀ ਰਹਿੰਦੇ ਸੀ ਮੈਂ ਦਰਸ਼ ਕੋਲੋਨੀ ਰਹਿੰਦਾ ਸੀ ਤਾਂ ਉਦੋਂ ਦਾ ਮੇਲ ਜੋਲ ਹੁੰਦਾ ਰਹਿੰਦਾ ਸੀ ਤੇ ਪੜਦੇ ਤਾਂ ਪਹਿਲੀ 8ਵੀਂ 9ਵੀਂ 10ਵੀਂ ਚ ਪੜਨ ਲੱਗੇ ਸੀ ਮੈਂ ਚਾਹੁੰਨਾ ਇਸ ਪਾਤਰ ਨਾਂ ਦੇ ਦਰਿਆ ਦੇ ਵਿੱਚ ਝਰਨੇ ਡਿੱਗਣ ਨਮਾ ਤਾਜ਼ਾ ਪਾਣੀ ਲੈ ਕੇ ਪਾਤਰ ਅਵਾਰਡ ਜਿਸ ਤਾ ਅਰਜਨ ਅਵਾਰਡ ਹੈ ਉਹ ਖਿਡਾਰੀਆਂ ਨੂੰ ਦਿੱਤਾ ਜਾਂਦਾ ਹੈ ਇੱਕ ਪਾਤਰ ਅਵਾਰਡ ਅਸੀਂ ਪੰਜਾਬ ਸਰਕਾਰ ਵੱਲੋਂ ਸ਼ੁਰੂ ਕਰਾਂਗੇ ਜਿਦੇ ਵਿੱਚ 7ਵੀਂ ਤੋਂ ਲੈ ਕੇ 20 ਤੱਕ ਦੇ ਬੱਚਿਆਂ ਦੇ ਅਲੱਗ-ਅਲੱਗ ਲੈਵਲ ਤੇ ਮੁਕਾਬਲੇ ਕਰਾਏ ਜਾਣਗੇ ਕਵਿਤਾ ਦੇ ਮੌਲਿਕ ਕਵਿਤਾ ਦੇ ਆਪਣੀ ਲਿਖੀ ਹੋਈ ਕਵਿਤਾ ਦੇ ਤਾਂ ਕਿ ਬੱਚਿਆਂ ਚ ਪਹਿਲਾਂ ਉਹ ਪਾਤਰ ਸਾਹਿਬ ਨੂੰ ਪੜਨ ਫਿਰ ਉਹ ਲਿਖਣ ਉਹਨਾਂ ਦੇ ਅੰਦਰ ਦੀ ਜੋਤ ਜਗੇ ਜੇ ਨਲਕਾ ਖੜਾ ਹੈ ਨਲਕੇ ਨੂੰ ਚਲਾਉਣਾ ਹੈ ਤਾਂ ਪਹਿਲਾਂ ਉੱਪਰੋਂ 5-7 ਕੱਪ 5-7 ਲੀਟਰ ਪਾਣੀ ਪਾਉਣਾ ਪੈਂਦਾ ਜਦੋਂ ਨਲਕਾ ਚੱਲ ਪੈਂਦਾ ਹੈ ਪਹਿਲਾਂ ਤਾਂ ਉਹੀ ਆਉਂਦਾ ਨਾ ਜਿਹੜਾ ਪਾਇਆ ਹੋਇਆ ਫੇਰ ਨਲਕਾ ਆਪਣਾ ਪਾਣੀ ਚੱਕਦਾ ਸੋ ਹੋ ਸਕਦਾ ਕੁਛ ਬੱਚੇ ਪਾਤਰ ਸਾਹਿਬ ਨੂੰ ਪੜ ਕੇ ਪਹਿਲਾਂ ਪਾਤਰ ਸਾਹਿਬ ਵਾਂਗੂ ਲਿਖਣ ਸ਼ਾਇਦ ਸ਼ਬਦ ਵੀ ਉਹਨਾਂ ਆਲੇ ਲਿਖਣ ਪਰ ਹੌਲੀ-ਹੌਲੀ ਉਹਨਾਂ ਦੇ ਅੰਦਰਲਾ ਜਿਹੜਾ ਨਲਕਾ ਆ ਉਹ ਪਾਣੀ ਚੱਕੂਗਾ ਉਹ ਝਰਨਾ ਬਣੂਗਾ ਤਾਂ ਉਹ ਪਾਤਰ ਵਾਲੇ ਦਰਿਆ ਚ ਛੁੱਟਾਂਗੇ ਤਾਂ ਪਾਤਰ ਵਾਲਾ ਦਰਿਆ ਕਦੇ ਸੁੱਕੂਗਾ ਨਹੀਂ 1 ਲੱਖ 1 ਲੱਖ 1000 ਰੁਪਈਆ ਨਾਲ ਪ੍ਰਸ਼ੰਸਾ ਪੱਤਰ ਜਿੰਨੀਆਂ ਸਰਕਾਰੀ ਸਹੂਲਤਾਂ ਹੋਰ ਦੇਸ਼ ਦੇ ਨੈਸ਼ਨਲ ਅਵਾਰਡਸ ਨੂੰ ਮਿਲਦੀਆਂ ਨੇ ਨੈਸ਼ਨਲ ਅਵਾਰਡਸ ਦੇ ਨਾਲ ਜਿਹੜੀਆਂ ਸਹੂਲਤਾਂ ਮਿਲ ਸਾਰੀਆਂ ਸੀ ਉਹ ਪਾਤਰ ਸਾਹਿਬ ਦੇ ਨਾਂ ਤੇ ਪਾਤਰ ਅਵਾਰਡ ਸ਼ੁਰੂ ਕਰਕੇ ਅਸੀਂ ਕਰਾਂਗੇ ਇਹ ਮੇਰਾ احਸਾਨ ਨਹੀਂ ਹੈਗਾ ਮੇਰਾ ਫਰਜ਼ ਹੈ ਮੇਰੀ ਲਾਸਟ ਮੀਟਿੰਗ ਉਹਨਾਂ ਨਾਲ 19 ਫਰਵਰੀ ਨੂੰ ਹੋਈ ਸੀ ਸਵੀ ਜੀ ਆਏ ਸੀ ਨਾਲ ਦਰਸ਼ਨਪੁੱਤਰ ਜੀ ਸੀਗੇ 2 ਘੰਟੇ ਬੈਠੇ ਰਹੇ ਲਗਭਗ ਅਸੀਂ ਤੇ ਆਹੀ AI ਦੇ ਵਿੱਚ ਪੰਜਾਬੀ ਭਾਸ਼ਾ ਦਾ ਪੰਜਾਬੀ ਸ਼ਬਦਾਵਲੀ ਦਾ ਪੰਜਾਬੀ ਕੋਸ਼ ਦਾ ਨਾ ਹੋਣਾ ਇਹ ਵਿਸ਼ਾ ਸੀ ਤੇ 21 ਫਰਵਰੀ ਨੂੰ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਹੈ ਤਾਂ ਕਹਿੰਦੇ ਸੀਗੇ ਇਹਦੀ ਐਡ ਆ ਜੀ ਕਿਤੇ ਅਖਬਾਰਾਂ ਚ ਮੈਂ ਉਸੇ ਵੇਲੇ ਹੀ ਮੈਂ ਕਿਹਾ ਜੀ ਐਡ ਵਾਸਤੇ ਤਾਂ ਆਪਾਂ ਹੁਣੇ ਸਾਈਜ਼ ਵਗੈਰਾ ਸਾਰਾ ਕੁਝ ਜਾਂ ਕੰਟੈਂਟ ਦੇਣਾ ਪੈਣਾ ਸ਼ਾਮ ਤੱਕ ਮੈਨੂੰ ਕੰਟੈਂਟ ਭੇਜਤਾ 21 ਫਰਵਰੀ ਦੇ ਸਾਰੇ ਦੇਸ਼ ਦੇ ਅੰਗਰੇਜ਼ੀ ਦੇ ਹਿੰਦੀ ਦੇ ਉਰਦੂ ਦੇ ਜਿਹੜੀ ਭਾਸ਼ਾ ਛੱਬ ਦੇ ਸਾਰੇ ਦੇਸ਼ ਦੇ ਅਖਬਾਰਾਂ ਚ ਫਰੰਟ ਪੇਜ ਤੇ ਪੰਜਾਬੀ ਮਾਂ ਬੋਲੀ ਦਾ ਇਸ਼ਤਿਹਾਰ ਆਇਆ ਸੀ ਤਾਂ ਮੈਨੂੰ ਉਹਨਾਂ ਨੇ ਫੋਨ ਕਰਕੇ ਕਿਹਾ ਕਹਿੰਦੇ ਇੰਨਾ ਛੇਤੀ ਨਹੀਂ ਸੋਚਿਆ ਸੀ ਮੇਗਾ ਜੀ ਪਾਦਰ ਸਾਹਿਬ ਜਣ ਤੁਸੀਂ ਜਿੱਥੇ ਇਨਵੋਲਵ ਹੋ ਜਾਓ ਉੱਥੇ ਚ ਕਾਲੀ ਕੀ ਸੁਸਤੀ ਕੀ ਜੋ ਤੁਸੀਂ ਕਹਿਤਾ ਤਾਂ ਕਹਿਤਾ ਸੋ ਇੱਕ ਸ਼ਖਸੀਅਤ ਐਸੀ ਸੀ ਜਿਹੜੇ ਹਮੇਸ਼ਾ ਪੰਜਾਬੀ ਮਾਂ ਬੋਲੀ ਲਈ ਪੰਜਾਬੀ ਮਾਂ ਬੋਲੀ ਦੀ ਮੈਂ ਨਹੀਂ ਕਹਿੰਦਾ ਕਿ ਪੰਜਾਬੀ ਮਾਂ ਬੋਲੀ ਕੋਈ 2-4 ਬੰਦਿਆਂ ਦੇ ਅੰਗਰੇਜ਼ੀ ਬੋਲਣ ਨਾਲ ਕੋਈ ਪੰਜਾਬੀ ਮਾਂ ਬੋਲੀ ਖਤਮ ਹੋ ਜੂਗੀ ਪਰ ਪੰਜਾਬੀ ਮਾਂ ਬੋਲਣ ਵਾਲੇ ਮਾਣ ਮਹਿਸੂਸ ਕਰਨ ਕਿ ਅਸੀਂ ਪੰਜਾਬੀ ਆ ਤੇ ਇਸ ਗੱਲ ਦੀ ਤੱਤ ਪਰ ਉਹ ਹਮੇਸ਼ਾ ਰਹਿੰਦੇ ਸੀਗੇ ਮੇਰੇ ਦੋ ਗਾਣੇ ਸੀ ਉਹਨਾਂ ਦੇ ਅੱਗੇ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਇਹਨਾਂ ਦੇ ਅੱਗੇ ਥੋੜਾ ਜਿਹਾ ਭੂਮਿਕਾ ਬੰਦੋ ਮੈਂ ਇਹਨਾਂ ਨੂੰ ਪਹਿਲਾ ਗਾਣਾ ਸੁਣਾਇਆ ਇੱਕ ਦਰਖਤਾਂ ਤੇ ਬਾਰੇ ਸੀਗਾ ਅਸਲ ਤੋਂ 15 ਸਾਲ ਪਹਿਲਾਂ ਦੀ ਗੱਲ ਕਰਦਾਂ ਤੇ ਉਹਨਾਂ ਨੇ ਬੋਲਿਆ ਉਹਨਾਂ ਨੇ ਆਪਣੀ ਸ਼ੇਅਰ ਵੀ ਨਾਲ ਬੋਲੇ ਅੱਜ ਵੀ ਉਹ ਬਹੁਤ ਦੁਨੀਆਂ ਨੇ ਜਿੰਨੇ ਪਾਤਰ ਸਾਹਿਬ ਦੁਨੀਆਂ 'ਚ ਨਹੀਂ ਰਹੇ ਤਾਂ ਲੋਕੀ ਜਿਆਦਾ ਸਰਚ ਕਰਨ ਲੱਗ ਜਾਂਦੇ ਉਹਨਾਂ ਬਾਰੇ ਕੌਣ ਸੀ ਕਿਵੇਂ ਸੀ ਤਾਂ ਉਹ ਦੁਬਾਰਾ ਗਾਣੇ ਫਿਰ ਮੈਨੂੰ ਵੀ ਕਈਆਂ ਨੇ ਭੇਜੇ ਸੋ ਕੋਈ ਵੀ ਇਹੋ ਜਿਹਾ ਪੰਜਾਬੀ ਨੂੰ ਪਿਆਰ ਕਰਨ ਵਾਲਾ ਭਾਵੇਂ ਉਹ ਕਲਾਕਾਰ ਹੈ ਭਾਵੇਂ ਉਹ ਗੀਤਕਾਰ ਹੈ ਭਾਵੇਂ ਉਹ ਐਨ ਜੀਓ ਚ ਹੈ ਭਾਵੇਂ ਉਹ ਧਾਰਮਿਕ ਸ਼ਖਸੀਅਤ ਚ ਹੈ ਜਿਹੜਾ ਪੰਜਾਬੀ ਨੂੰ ਪਿਆਰ ਕਰਦਾ ਹੈ ਇਹ ਹੋ ਨਹੀਂ ਸਕਦਾ ਕਿ ਉਹ ਪਾਤਰ ਸਾਹਿਬ ਨੂੰ ਪਿਆਰ ਨਾ ਕਰਦਾ ਹੋਵੇ ਜਿਹਦੇ ਦਿਲ ਚ ਪੰਜਾਬੀ ਧੜਕਦੀ ਹੈ ਉਥੇ ਪਾਤਰ ਸਾਹਿਬ ਵੀ ਧੜਕਦੇ ਨੇ ਸੋ ਜਿਹੜਾ ਪੁਟਾਨੀ ਗਰੁੱਪ ਵੱਲੋਂ ਵੀ ਜਿਸ ਤਰ੍ਹਾਂ ਕਿਹਾ ਗਿਆ ਕਿ ਪਾਤਰ ਸਾਹਿਬ ਦੇ ਨਾਂ ਤੇ ਯੂਨੀਵਰਸਿਟੀ ਆਰਟ ਐਂਡ ਕਲਚਰ ਤੁਸੀਂ ਜੀ ਆਪਾਂ ਆ ਕਿਉਂਕਿ ਇਲੈਕਸ਼ਨ ਕੋਡ ਹੈ 10 ਦਿਨਾਂ ਬਾਅਦ ਖਤਮ ਹੋ ਜਾਊਗਾ ਉਸ ਤੋਂ ਬਾਅਦ ਤੁਸੀਂ ਆਓ ਇਕੱਠੇ ਬੈਠੀਏ ਪਾਤਰ ਸਾਹਿਬ ਨੂੰ ਮੈਂ ਜਿਸ ਤਰ੍ਹਾਂ ਕਿਹਾ ਕਿ ਉਹ ਦਰਿਆ ਨੂੰ ਆਪਾਂ ਸੁੱਕਣ ਨਹੀਂ ਦੇਣਾ ਤੇ ਉਹਨਾਂ ਨੂੰ ਉਹਨਾਂ ਦੇ ਨਾਲ ਤੱਕ ਕੁਝ ਵੀ ਤੁਸੀਂ ਮੰਗੋਗੇ ਮੈਂ ਬਣਾਉਂਗਾ ਦੋਨੇ ਕੋਲ ਨਾਲ ਕੰਮ ਹੈ ਉਹਨਾਂ ਦੇ ਨਾਲ ਤੱਕ ਕੋਈ ਗੱਲ ਮੋੜ ਹੀ ਨਹੀਂ ਸਕਦੇ ਨਹੀਂ ਆ ਨਹੀਂ ਬਣਾ ਸਕਦੇ ਸੋ ਜਿੰਨੀ ਵਾਰ ਵੀ ਮੈਂ ਭਾਸ਼ਣਾ ਚ ਜਾਂ ਵਿਧਾਨ ਸਭਾ ਜਾਂ ਪਾਰਲੀਮੈਂਟ ਚ ਕੋਟ ਕੀਤਾ ਤਾਂ ਬਾਅਦ ਦੇ ਵਿੱਚ ਮੇਰੇ ਕੋਲ ਕਈ केरला दे, उड़ीसा के दे, एम पी भी आते रहे आज आपने जो पंजाबी में बोला था उसका क्या मतलब है फिर मैं उन्होंने थोड़ी जी हिंदी मैं करके सी वो सी ना कि एना सच ना बोल के कला रह जावे चार छड़ छ मोटा देने इसका क्या मतलब होता है मैंने कहा इसका मतलब ये होता है कि इतना सच मत बोल कि तू तो अकेला पड़ जाए क्योंकि सच्चे बंदे को तो चार बंदे शमशान छोड़ने के लिए भी इकट्ठे नहीं होते ਇਸ ਦਾ ਮਤਲਬ ਇਹ ਹੁੰਦਾ اچھا ਇਹ ਕਿਸ ਨੇ ਲਿਖਾ ਹੋਇਆ ਹੈ ਇਹ ہمارے ਸ਼ਾਇਰ ਹੈ ਮੈਂ ਨਾਲ ਦੀ ਨਾਲ Google ਚੋਂ ਕੱਢ ਕੇ ਉਹਨਾਂ ਦੀ ਫੋਟੋ ਦਿਖਾਉਂਦਾ ਤੇ ਸੋ ਬਹੁਤ ਸਾਰੇ ਹੋਰ ਸਟੇਟਾਂ ਦੇ ਆਰਟਿਸਟ ਵੀ MP ਨੇ ਫਿਰ ਉਹ ਮੈਨੂੰ ਕਹਿੰਦੇ ਸੀਗੇ ਹਮ ਜਾਨਣਾ ਚਾਹਤੇ ਹਾਂ ਔਰ ਇਨਕੇ ਬਾਰੇ ਮੈਂ ਤਾਂ ਇਦਾਂ ਹੀ ਅਸੀਂ ਪਾਰਲੀਮੈਂਟ ਦੀ ਸੈਂਟਰਲ ਹਾਲ ਚ ਬਹੁਤ ਸਾਰਾ ਡਿਸਕਸ਼ਨ ਜਿਹੜਾ ਪਾਤਰ ਸਕਦੇ ਹੁੰਦਾ ਸੀ ਅੱਜ ਉਹਨਾਂ ਦਾ ਚਲੇ ਜਾਣਾ ਪੰਜਾਬੀ ਮਾਂਬੂਲੀ ਦੇ ਵੇੜੇ ਦਾ ਸਮਝ ਲਓ ਸੁਣਨੇ ਹੋਣ ਦੇ ਬਰਾਬਰ ਪਰ ਪੰਜਾਬੀ ਮਾਂਬੂਲੀ ਦੇ ਵੇੜੇ 'ਚ ਆਪਾਂ ਕਲਮੇ ਪਾਤਰ ਸਾਹਿਬ ਵਾਲੇ ਕਲਮੇ ਜਿਹੜੇ ਨੇ ਉਹ ਲੱਭਦੇ ਰਵਾਂਗੇ ਫੁੱਲਾਂ ਜੋਗੀ ਜ਼ਮੀਨ ਵੀ ਰੱਖਣੀ ਐ ਕਲਮੇ ਵੀ ਪਾਤਰ ਸਾਹਿਬ ਵਾਲੇ ਲੱਭਣੇ ਐ ਪੱਤ ਚੜਾ ਨੂੰ ਭੁੱਲਣਾ ਸੋ ਜਿੰਨੀ ਵਾਰ ਵੀ ਕਿਸੇ ਨਾਲ ਵੀ ਕੋਈ ਗੱਲ ਚੱਲਦੀ ਸੀ ਆ ਦਸ ਦਿਨਾਂ 'ਚ ਖਾਸ ਤੌਰ ਤੇ ਤਹਾਰ ਬੰਦਾ ਸਭ ਤੋਂ ਪਹਿਲਾਂ ਕਹਿੰਦੇ ਸੀਗੀ ਇਹ ਬਹੁਤ ਮਾੜਾ ਹੋ ਗਿਆ ਪੰਜਾਬੀ ਮਾਂ ਬੋਲੀ ਨਾਲ ਬਹੁਤ ਅਫਸੋਸ ਦਾ ਦਿਨ ਹੈ ਸੋ ਮਰਨਾ ਸਭ ਨੇ ਹੁੰਦਾ ਜੀ ਕਈਆਂ ਦੇ ਗਵਾਂਢ ਚ ਕਈਆਂ ਦੇ ਪਿੰਡ ਚ 95 95 ਸਾਲ ਦੇ ਬੁੱਢੇ ਅੱਜ ਪਏ ਨੇ ਮੰਝੀਆਂ ਤੇ ਪੌਣੇ ਪਿੰਡ ਨੂੰ ਇਹ ਨਹੀਂ ਪਤਾ ਕਿ ਬੁढ़ा ਮਰ ਗਿਆ ਜਾਂ ਨਹੀਂ ਮਰ ਗਿਆ ਇੰਨੀ ਗੁੰਮਨਾਮ ਜ਼ਿੰਦਗੀ ਚੋਂ ਕੇ ਜਾਂਦੇ ਤੇ ਇੱਥੇ ਹੁਣ ਹਰ ਵਰਗ ਹਰ ਧਾਰਮਿਕ ਸੰਸਥਾਵਾਂ ਬੈਠੀਆਂ ਸੰਪਰਦਾਮਾਂ ਬੈਠੇ ਆ ਕਲਾਕਾਰ ਬੈਠੇ ਆ ਹਰ ਪੰਜਾਬੀ ਨੂੰ ਪਿਆਰ ਕਰਨ ਵਾਲੇ ਬੈਠੇ ਆ ਆਪ ਹੀ ਆਏ ਆ ਕਿਸੇ ਨੂੰ ਕੋ ਕਾਰਡ ਤਾ ਭੇਜਿਆ ਨਹੀਂ ਫਰਜ ਸਮਝਦੇ ਆ ਕਿ ਹਾਂ ਅੱਜ ਜਾਣਾ ਉੱਥੇ ਆਪਣਾ ਫਰਜ ਹੈ ਸ਼ਰਧਾਂਜਲੀ ਦੇਣੀ ਹੈ ਔਰ ਪਰਿਵਾਰ ਲਈ ਇਹੀ ਇੱਕ ਮਤਲਬ ਸਮਝ ਲਓ ਧਾਰਸ ਹੈ ਹੌਂਸਲਾ ਹੈ ਕਿ ਸਾਡੇ ਨਾਲ ਖੜੇ ਹੈ ਅਸੀਂ ਇਕੱਲੇ ਨਹੀਂ ਦੁੱਖ ਜਿਹੜਾ ਸਿਆਣੇ ਕਹਿੰਦੇ ਆ ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ ਦੁੱਖ ਵੰਡਣ ਨਾਲ ਦੇਰਿਆ ਜਾਂਦੇ ਸੋ ਅਸੀਂ ਅੱਜ ਪੰਜਾਬੀ ਮਾਂ ਬੋਲੀ ਦਾ ਦੁੱਖ ਵੰਡਾਉਣਾ ਹੈ ਕਿਉਂਕਿ ਪੰਜਾਬੀ ਮਾਂ ਬੋਲੀ ਅੱਜ ਦੁਖੀ ਹੈ ਅੱਜ ਅਫਸੋਸ ਚ ਹੈ ਕਿ ਮੇਰਾ लाਡਲਾ ਪੁੱਤ ਚਲਾ ਗਿਆ ਸੋ ਇਹੋ ਜਿਹੇ ਕਲਮਾ ਜਿਹੜੀਆਂ ਨੇ ਇਹ ਬਹੁਤ ਕਦੇ-ਕਦੇ ਪੈਦਾ ਹੁੰਦੀਆਂ ਨੇ ਪਰ ਹਾਂ ਕਲਮਾ ਦੇ ਉੱਤੇ ਜਿਹੜਾ ਲਿਖਿਆ ਹੋਇਆ ਜੋ ਲਿਖਿਆ ਕਲਮਾ ਨੇ ਉਹਨਾਂ ਦੇ ਛੋਟੇ ਛੋਟੇ ਅੱਖਰਾਂ 'ਚ ਆਪਾਂ ਲਿਖਤਾ ਸਕਦੇ ਹਾਂ ਐਨੀ ਕਾ ਟਰਾਈ ਕਰ ਸਕਦੇ ਹਾਂ ਕਿ ਉਹ ਕਲਮਾਂ ਜਿਹੜੀਆਂ ਨੇ ਕਿੰਨੇ ਸਾਲ ਪਹਿਲਾਂ ਗੁਰੂ ਸਾਹਿਬ ਨੇ ਆ ਖਜ਼ਾਨਾ ਦਿੱਤਾ ਸਾਨੂੰ ਅੱਜ ਵੀ ਅਨੰਦ ਸਾਹਿਬ ਦੇ ਪਾਠ 'ਚ ਕਿਹਾ ਗਿਆ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਹਤ ਉਸ ਵੇਲੇ ਕਿਹੜਾ ਕੋਈ ਫੈਕਟਰੀਆਂ ਧੂਆਂ ਕਰਦੀਆਂ ਹੋਣਗੀਆਂ ਵੀ ਹਵਾ ਨੂੰ ਖਤਰਾ ਹੋ ਉਸ ਵੇਲੇ ਕਿਹੜਾ ਕੋਈ ਫੈਕਟਰੀਆਂ ਪਾਣੀ ਡੰਪ ਕਰਦੀਆਂ ਹੋਣਗੀਆਂ ਥੱਲੇ ਬੋਰ ਕਰਕੇ ਉਸ ਵੇਲੇ ਕਿਹੜਾ ਕੋਈ ਤਰਤੀ ਨੂੰ ਤੇ ਸਪਰੇਅ ਛਿੜਕ ਕੇ ਉਹਨੂੰ ਜ਼ਹਿਰੀਲੀ ਕਰਦਾ ਹੋ ਪਰ ਗੁਰੂ ਸਾਹਿਬ ਨੂੰ ਪਤਾ ਸੀ ਕਿ ਇਸ ਤਰ੍ਹਾਂ ਹੋਊਗਾ ਪਵਨ ਪਾਣੀ ਤੇ ਤਰਤੀ ਤਿੰਨ ਦਰਜੇ ਨੇ ਪਵਨ ਨੂੰ ਗੁਰੂ ਦਾ ਦਰਜਾ ਹੈ ਪਵਨ ਗੁਰੂ ਪਾਣੀ ਪਿਤਾ ਪਾਣੀ ਨੂੰ ਪਿਤਾ ਦਰਜਾ ਤਰਤੀ ਨੂੰ ਮਾਤਾ ਦਰਜਾ ਬਦਕਿਸਮਤ ਦੀ ਨੇ ਅਸੀਂ ਇਹ ਤਿੰਨੋਂ ਦਰਜੇ ਕਾਇਮ ਨਹੀਂ ਰੱਖ ਸਕੇ ਬਹੁਤ ਲਿਖਿਆ ਪਾਤਰ ਸਾਹਿਬ ਨੇ ਖੁਦ ਬਹੁਤ ਲਿਖਿਆ ਬਾਤਾਂ ਵਰਣ ਬਾਰੇ ਬਹੁਤ ਲਿਖਿਆ ਜਿਹੜਾ ਬੰਦਾ ਕਚਹਿਰੀਆਂ ਦੇ ਮੂਹਰੇ ਖੜੇ ਦਰਖਤ ਦਰਖਤਾਂ ਨੂੰ ਬੰਦੇ ਸਮਝਦਾ ਹੈ ਕਿ ਉਹ ਬੰਦੇ ਨੇ ਜਿਹੜੇ ਇਨਸਾਫ ਉਡੀਕਦੇ ਇੱਥੇ ਖੜ ਕੇ ਸੁੱਕ ਗਏ ਦਰਖਤ ਹੋ ਗਏ ਬਿਰਖ ਹੋ ਗਏ ਉਹ ਬੰਦੇ ਨੇ ਤਾਂ ਵਾਤਾਵਰਨ ਦੇਖ ਲਿਆ ਸਮਝ ਲੋ ਫਿਰ ਸੋ ਅੱਜ ਪੰਜਾਬ ਆ ਪੰਜਾਬ ਦੇ ਪੱਤੇ ਪੱਤੇ ਚ ਜਿਹੜਾ ਪੱਤਾ ਵੀ ਥੋੜਾ ਜਿਹਾ ਹਰੇ ਰੰਗ ਦਾ ਉਹ ਅਫਸੋਸ ਕਰ ਰਿਹਾ ਹੈ ਕਿ ਅੱਜ ਪੱਤਿਆਂ ਟਾਹਣੀਆਂ ਬਿਰਖਾਂ ਬਾਂਸਰੀਆਂ ਬਾਰੇ ਲਿਖਣ ਵਾਲਾ ਹੈ ਨਹੀਂ ਅੱਜ ਕੱਲੇ ਜਿਉਂਦੇ ਜੀਆਂ ਵਾਸਤੇ ਨਹੀਂ ਲਿਖਿਆ ਉਹਨਾਂ ਨੇ ਦਰਖਤਾਂ ਟਾਹਣੀਆਂ ਪੱਤਿਆਂ ਦਰਿਆਵਾਂ ਹਵਾਵਾਂ ਉਹਨਾਂ ਬਾਰੇ ਲਿਖਿਆ ਸੋ ਇਦਾਂ ਦੇ ਵਰਸਟਾਈਲ ਸ਼ਾਇਰ ਜਿਹੜੇ ਨੇ ਉਹ ਬਹੁਤ ਘੱਟ ਪਛਾਵਾਵਾਂ ਕੋਲ ਨੇ ਜੇ ਅੰਗਰੇਜ਼ੀ ਕੋਲੇ ਕੀਟਸ ਹੈ ਤਾਂ ਅਸੀਂ ਵੀ ਮੰਨਣਾ ਕਹਿ ਸਕਦੇ ਹਾਂ ਸਾਡੇ ਕੋਲੇ ਪਾਤਰ ਹੈ ਸੋ ਸਾਡੇ ਕੋਲੇ ਪਾਤਰ ਹੈ ਤੇ ਪਾਤਰ ਜਸਮਾਨੀ ਤੌਰ ਤੇ ਨਹੀਂ ਹੈਗਾ ਪਰ ਲਿਖ ਲਿਖਤਾ ਰਹੇ ਹਮੇਸ਼ਾ ਸਾਡੇ ਦਰਮਿਆਨ ਰਹਿਣਗੇ ਮੈਂ ਕੋਈ ਬਹੁਤਾ ਜਿਆਦਾ ਨਹੀਂ ਬੋਲਣਾ ਟਾਈਮ ਕਾਫੀ ਹੋ ਗਿਆ ਬਸ ਮੈਂ ਨਹੀਂ ਮੈਂ ਸ਼ਰਧਾਂਜਲੀ ਵੀ ਪੇਂਟ ਕਰਦਾ ਅਨ ਟਾਈਮਲੀ ਸ਼ਰਧਾਂਜਲੀ ਹੈ ਸਮੇਂ ਤੋਂ ਪਹਿਲਾਂ ਵਾਲੀ ਸ਼ਰਧਾਂਜਲੀ ਹੈ ਨਾਲ ਨਾਲ ਪ੍ਰਮਾਤਮਾ ਅਗੇ ਅਰਦਾਸ ਕਰਦਾ ਕਿ ਪੰਜਾਬੀ ਮਾਂ ਬੋਲੀ ਦੇ ਜਿਹੜੇ ਆਉਣ ਵਾਲੇ ਪੁੱਤ ਨੇ